ਕਿਸੇ ਕਵੀ ਨੇ ਬਿਆਨ ਕੀਤੀ ਹੈ। ਕਹਿੰਦੇ, ਜਿਵੇਂ ਕਲਗੀਆਂ ਵਾਲਿਆ ਚੰਨ ਮਾਹੀਆ, ਕੁਝ ਯਾਦ ਹੈ ਬੀਤੀ ਬਿਤਾਈ ਤੈਨੂੰ। ਭਾਈ ਦਇਆ ਸਿੰਘ ਕਹਿੰਦੇ, ਕਲਗੀਆਂ ਵਾਲਿਆ ਬਾਤਸ਼ਾਹ, ਤੇਰੇ ਨਾਲ ਜੋ ਕੁਝ ਬਤੀਤ ਹੋਇਆ ਤੈਨੂੰ ਯਾਦ ਹੈ? ਕਹਿੰਦੇ, ਹੀਰੇ ਜੜੇ ਸੀ ਰੰਗੀਲੇ ਪੰਘੂੜਿਆਂ ਵਿੱਚ, ਰਹਿੰਦੀ ਲੋਰੀਆਂ ਦਿੰਦੀ ਸੀ ਦਾਈ ਤੈਨੂੰ। ਮਤਾ ਪਿੰਡੇ ਤੇ ਕੋਈ ਝਰੀਟ ਆ ਜੇ, ਖਰ ਵੀ ਉਂਗਲ ਨਾ ਕਿਸੇ ਛੁਹਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਵਾ ਨਾ ਚੰਨ ਨਾਲ ਲਾਈ ਤੈਨੂੰ। ਰਤਾ ਰਹਿ ਗਿਆ ਵੱਟ ਜੇ ਬਿਸਤਰੇ ਤੇ, ਰਾਤੀਂ ਰੱਖਿਆ ਉਹਨੇ ਜਗਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦਿਆ ਸੋਹਲ ਫੁੱਲਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਭਾਈ ਦਇਆ ਸਿੰਘ ਕਹਿੰਦੇ, ਕਿਵੇਂ ਆ ਗਈ ਸਤਿਗੁਰੂ? ਸਤਿਗੁਰੂ ਮਹਾਰਾਜ ਨੇ ਕੀ ਜਵਾਬ ਦਿੱਤਾ ਸੀ ਉਹਦਾ? ਕਵੀ ਕਹਿੰਦਾ, ਦਇਆ ਸਿੰਘ ਜੀ ਤੂੰ ਪੁੱਛਦਾ, ਮੈਂ ਤੈਨੂੰ ਸਹੀ ਜਵਾਬ ਦਵਾਂ। ਕਹਿੰਦੇ, ਮੈਂ ਵੀ ਸੂਲ ਸਾਂ ਸੂਲਾਂ ਵਿੱਚ ਸੂਲਾਂ ਵਾਂਗੂੰ, ਸੂਲਾਂ ਇੱਕ ਨਾ ਸੂਲ ਚੁਭਾਈ ਮੈਨੂੰ। ਦਇਆ ਸਿੰਘ ਜੇ ਸੱਚ ਤੂੰ ਪੁੱਛਦਾ ਹੈ, ਐਸੀ ਨੀਂਦ ਨਾ ਕਦੇ ਵੀ ਆਈ ਮੈਨੂੰ। ਕਾਰਨ ਕੀ ਐਸੀ ਨੀਂਦ ਦਾ? ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਦੋ ਪੁੱਤ ਲਾਲ ਸ਼ਹੀਦ ਹੁੰਦਿਆਂ ਵੇਖਦੇ ਨਾ ਆਪਣੇ, ਸਤਿਗੁਰੂ ਮਹਾਰਾਜ ਚਮਕੌਰ ਦੀ ਗੜ੍ਹੀ ਤੇ ਖੜ੍ਹ ਕੇ ਕੀ ਕਹਿੰਦੇ ਆ? ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਹਿੰਦੇ, ਦਇਆ ਸਿੰਘ, ਜੇ ਸੱਚ ਤੂੰ ਪੁੱਛਦਾ, ਅੱਜ ਮੇਰੇ ਸਿਰ ਤੋਂ ਕਰਜ਼ਾ ਲੱਥ ਗਿਆ। ਤੇ ਜਦੋਂ ਸਿਰ ਤੋਂ ਕਰਜ਼ਾ ਲੱਥ ਜਾਵੇ ਨਾ, ਬੰਦਾ ਕਰਜ਼ਾ ਮੁਕਤ ਹੋ ਜਾਵੇ, ਉਸ ਰਾਤ ਵਰਗੀ ਬਾਕੀ ਰਾਤਾਂ ਦੀ ਨੀਂਦ ਦਾ ਮੁਕਾਬਲਾ ਨਹੀਂ। ਕਰਜ਼ਾ ਮੁਕਤ ਹੋ ਜਾਈਏ, ਕਹਿੰਦੇ ਅੱਜ ਮੇਰੇ ਸਿਰ ਤੋਂ ਕਰਜ਼ਾ ਲੱਥ ਗਿਆ ਹੈ, ਉਸ ਰੱਬ ਦੀ ਅਮਾਨਤ ਉਸ ਰੱਬ ਨੂੰ ਮੈਂ ਭੇਟ ਕਰ ਆਇਆ ਵਾਂ। ਸਤਿਗੁਰੂ ਮਹਾਰਾਜ ਕਹਿੰਦੇ, ਜੇ ਉਹਦੀ ਅਮਾਨਤ ਉਹਨੂੰ ਦੇ ਦਈਏ, ਫਿਰ ਹੀ ਸੁੱਖ ਮਿਲਦਾ ਹੈ, ਆਨੰਦ ਮਿਲਦਾ ਹੈ। ਅੱਗੇ ਮੇਰੇ ਮਾਲਕ ਕਹਿੰਦੇ, ਗੁਰ ਕਾ